ਮੁੱਖ ਮੰਤਰੀ ਵੱਲੋਂ ਪੱਤਰ ਲਿਖਿਆ ਗਿਆ ਕਿ ਸਾਨੂੰ ਝੋਨੇ ਦੀ ਜਿਹੜੀ ਖਰੀਦ ਹੈ ਉਹਦੇ ਛੋਟ ਦਿੱਤੀ ਜਾਏ, ਕਿਸਾਨਾਂ ਨੂੰ ਵੱਡੀ ਮੁਸ਼ਕਲ ਆ ਰਹੀ ਹੈ। ਕੋਈ ਜਵਾਬ ਨਹੀਂ। ਯਾਨੀ ਦੌਰੇ ਤਾਂ ਹੋ ਗਏ, ਪਰ ਪੰਜਾਬ ਨੂੰ ਉਹਨਾਂ ਦੌਰਿਆਂ ਦਾ ਕੋਈ ਲਾਭ ਨਹੀਂ ਹੋਇਆ, ਨਾ ਕਿਸਾਨਾਂ ਨੂੰ ਕੋਈ ਲਾਭ ਹੋਇਆ। ਇਹੋ ਜਿਹੀ ਸਥਿਤੀ ਦੇ ਅੰਦਰ ਚੱਲਦਿਆਂ ਕਿਸਾਨਾਂ ਨੇ ਰੋਲ ਖੋਲ ਕੇ ਜੇ ਮਰਜ਼ੀ ਵੇਚ ਲਿਆ, ਪਰ ਕੇਂਦਰ ਨੇ ਵੱਡੀ ਚੁੱਪ ਧਾਰੀ ਵੀ ਹੈ। ਫਿਰ ਕੇਂਦਰ ਕਹਿੰਦਾ ਕਿ ਇਸ ਦਾ ਕਿਸਾਨਾਂ ਦੇ ਪੰਜਾਬ ਦੇ ਹਮਦਰਦੀ ਹੈ। ਨਰਿੰਦਰ modi ਨੇ ਕਿਹਾ ਕਿ 1984 ਜਿਹੜਾ ਹੈਗਾ ਸਿੱਖਾਂ ਦੀ ਨਸਲਕੁਸ਼ੀ, ਜਾਣੀ ਹਿੰਦੀ ਦੇ ਸ਼ਬਦ ਵਰਤਿਆ ਨਰਸੰਹਾਰ। ਪਹਿਲੀ ਵਾਰ ਕਿਸੇ ਪ੍ਰਧਾਨ ਮੰਤਰੀ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਕਿ 1984 ਦਾ ਕਤਲੇਆਮ ਸੀ। ਇਹ ਮੰਗ ਕੀਤੀ ਗਈ ਹੈ ਕਿ ਪਾਰਲੀਮੈਂਟ ਦੇ ਅੰਦਰ ਹੁਣ ਇੱਕ ਮਤਾ ਲਿਆਂਦਾ ਜਾਵੇ ਕੇਂਦਰ ਵੱਲੋਂ ਕਿ 1984 ਦਾ ਕਤਲੇਆਮ ਸੀ, ਸਿੱਖਾਂ ਦੀ ਨਸਲਕੁਸ਼ੀ ਸੀ। ਇਹ ਗੱਲ ਸਾਬਤ ਹੋਣੀ ਚਾਹੀਦੀ ਹੈ ਪਾਰਲੀਮੈਂਟ, ਕਿਉਂਕਿ ਇਸ ਤੋਂ ਉੱਪਰ ਤਾਂ। ਔਰ ਮੁੱਖ ਮੰਤਰੀ bhagwantmann, ਜਿੱਦਾਂ ਤੁਸੀਂ ਜ਼ਿਕਰ ਕਰ ਹੀ ਚੁੱਕੇ ਹੋ ਕਿ ਪਟਿਆਲਾ ਚ ਆ ਰਹੇ ਆ, ਇੱਦਾਂ ਬਾਕੀ ਸ਼ਹਿਰਾਂ 'ਚ ਵੀ ਜਿਹੜਾ ਹੈਗਾ ਅੱਜ ਲਾਈਟ ਐਂਡ ਸਾਊਂਡ ਦੇ ਰਾਹੀਂ ਗੁਰੂ ਸਾਹਿਬਾਨ ਦੀ ਸ਼ਹਾਦਤ ਦੇ ਉੱਤੇ ਰੋਸ਼ਨੀ ਪਾਈ ਜਾਏਗੀ, ਜਾਣਕਾਰੀ ਦਿੱਤੀ ਜਾਏਗੀ। ਮੁੱਖ ਮੰਤਰੀ ਨੂੰ ਸੱਦਾ ਪੱਤਰ, ਰਾਸ਼ਟਰਪਤੀ ਨੂੰ ਸੱਦਾ ਪੱਤਰ ਔਰ ਪ੍ਰਧਾਨ ਮੰਤਰੀ ਨੂੰ ਸੱਦਾ ਪੱਤਰ ਦੇਣ ਲਈ ਵੀ ਮੁੱਖ ਮੰਤਰੀ ਵੱਲੋਂ ਇੰਤਜ਼ਾਰ ਕੀਤੀ ਜਾ ਰਹੀ ਹੈ। ਹੁਣ rajawarring ਦੀ ਆਪਾਂ ਗੱਲ ਕਰਦੇ ਹਾਂ, ਆਪਣੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਹੈ, ਜ਼ਿੰਮੇਵਾਰੀ ਬਣਦੀ ਹੈ। ਇਸ ਜ਼ਿੰਮੇਵਾਰੀ ਦੇ ਚੱਲਦਿਆਂ ਉਹਨਾਂ ਨੂੰ ਆਪਣੇ ਕੋਈ ਗੱਲ ਸ਼ਬਦ ਮੂੰਹੋਂ ਕਹਿਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਖਾਸ ਤੌਰ ਤੇ ਕਿ ਕਿਹੋ ਜਿਹੀ ਸਖਤੀ ਦਾ ਸਮਾਂ ਆ ਰਿਹਾ। ਲੱਗਦਾ ਹੈ ਕਿਤੇ ਹੁਣ ਪੰਜਾਬ ਦੇ ਹੋਣ ਚਾਹੇ ਹਿੰਦੁਸਤਾਨ ਦੇ ਹੋਣ, ਵਿਦਿਆਰਥੀਆਂ ਨੂੰ ਆਪਣਾ ਉੱਧਰਲਾ ਰੁਖ ਘਟਾਉਣਾ ਪਏਗਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇੰਨੇ ਹੀ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਲੈਣੇ ਹਮੇਸ਼ਾ, ਅੱਜ ਵੀ ਆਪਾਂ ਹਾਜ਼ਰ ਹਾਂ ਇਹਨਾਂ ਮੁੱਦਿਆਂ ਲਈ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਝੋਨੇ ਦੀ ਖਰੀਦ ਨੂੰ ਲੈ ਕੇ, ਜਿੱਥੇ ਲਗਾਤਾਰ ਕਿਸਾਨ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਪਹੁੰਚ ਰਹੇ ਸੀ ਤੇ ਆਖਰਕਾਰ ਝੋਨੇ ਦੀ ਖਰੀਦ ਆ ਉਹ ਖਤਮ ਹੋਣ ਦੇ ਕਿਨਾਰੇ ਦੇ ਉੱਤੇ ਆ ਗਈ ਆ, ਪਰ ਕੇਂਦਰ ਸਰਕਾਰ ਵੱਲੋਂ ਹਲੇ ਤੱਕ ਕੋਈ ਚਿੱਠੀ ਨਹੀਂ ਆਈ ਜੀ।
ਅਹਿਮ ਸਵਾਲ ਹੈ। ਦੇਖੋ, ਪੰਜਾਬ ਦੇ ਕਿਸਾਨਾਂ ਦੀ ਹੋਣੀ ਨਾਲ ਜੁੜਿਆ ਹੋਇਆ ਮਾਮਲਾ ਹੈ। ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਝੋਨੇ ਦਾ ਸੀਜ਼ਨ ਜਿਹੜਾ ਖਤਮ ਹੋਣ ਲੱਗਿਆ, ਥੋੜ੍ਹਾ ਜਿਹਾ ਝੋਨਾ ਹੁਣ ਬਚਿਆ ਹੋਏਗਾ ਜਿਹੜਾ ਖੇਤਾਂ 'ਚ ਖੜ੍ਹਾ, ਬਾਕੀ ਤਾਂ ਝੋਨੇ ਦੀ ਕਟਾਈ ਵੀ ਹੋ ਚੁੱਕੀ ਹੈ, ਮੰਡੀਆਂ 'ਚ ਆ ਚੁੱਕਾ ਹੈ।
ਜੀ,
ਪਰ ਸਵਾਲ ਇਹ ਹੈ ਕਿ ਝੋਨੇ ਦੀ ਨਮੀ ਨੂੰ ਲੈ ਕੇ ਜਾਂ ਜਿਹੜੇ ਕਾਲੇ ਦਾਣੇ ਹੋ ਗਏ ਸੀ ਬਾਰਿਸ਼ਾਂ ਕਾਰਨ, ਬਦਰੰਗ ਹੋ ਗਏ ਸੀ। ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਵੱਲੋਂ ਕੇਂਦਰ ਨਾਲ ਸੰਪਰਕ ਕੀਤਾ ਗਿਆ ਕਿ ਛੋਟ ਦਿੱਤੀ ਜਾਏ, ਬਦਰੰਗ ਦਾਣਿਆਂ ਦੀ ਛੋਟ ਦਿੱਤੀ ਜਾਏ, ਮੋਇਸਚਰ ਨਮੀ ਛੋਟ ਦਿੱਤੀ ਜਾਏ। ਪਹਿਲਾਂ ਤਾਂ ਮੁੱਖ ਸਕੱਤਰ ਵੱਲੋਂ ਪੱਤਰ ਲਿਖੇ ਗਏ, ਕੋਈ ਜਵਾਬ ਨਹੀਂ। ਫਿਰ ਇਸੇ ਤਰ੍ਹਾਂ ਮੁੱਖ ਮੰਤਰੀ ਵੱਲੋਂ ਪੱਤਰ ਲਿਖਿਆ ਗਿਆ ਕਿ ਸਾਨੂੰ ਝੋਨੇ ਦੀ ਜਿਹੜੀ ਖਰੀਦ ਹੈ ਉਹਦੇ ਛੋਟ ਦਿੱਤੀ ਜਾਏ, ਕਿਸਾਨਾਂ ਨੂੰ ਵੱਡੀ ਮੁਸ਼ਕਲ ਆ ਰਹੀ ਹੈ, ਕੋਈ ਜਵਾਬ ਨਹੀਂ। ਕਿਸਾਨ ਮੰਡੀਆਂ 'ਚ ਲਗਾਤਾਰ ਰੁਲਦੇ ਰਹੇ ਔਰ ਹੋਇਆ ਕੀ ਕਿ ਕਿਧਰੇ ਕੱਟ ਲੱਗੇ, ਕਿਧਰੇ ਘੱਟ ਕੀਮਤ ਤੇ ਲਿਆ ਗਿਆ ਔਰ ਰੁਲ ਖੁਲ ਕੇ ਕਿਸਾਨਾਂ ਨੇ ਹੁਣ ਤੱਕ ਝੋਨਾ ਤਾਂ ਕਾਫੀ ਗਿਣਤੀ 'ਚ ਮਾਤਰਾ 'ਚ ਮੰਡੀਆਂ 'ਚ ਵੇਚ ਲਿਆ। ਪਰ ਜੇ ਆਪਾਂ ਸਵਾਲ ਹੈ ਕੇਂਦਰ ਦਾ, ਤਾਂ ਕੇਂਦਰ ਅਜੇ ਤੱਕ ਟਸ ਤੋਂ ਮਸ ਨਹੀਂ ਹੋਇਆ। ਨਾ ਤਾਂ ਅਧਿਕਾਰੀਆਂ ਵੱਲੋਂ ਕੋਈ ਜਵਾਬ ਦਿੱਤਾ ਗਿਆ ਔਰ ਨਾ ਹੀ ਜਿਹੜਾ ਹੈਗਾ ਸਰਕਾਰੀ ਪੱਧਰ ਤੇ ਕੇਂਦਰ ਵੱਲੋਂ ਕੋਈ ਜਵਾਬ ਹੈ। ਮੁੱਖ ਮੰਤਰੀ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਇਸ ਮਾਮਲੇ 'ਤੇ ਸਾਨੂੰ ਛੋਟ ਮਿਲਣੀ ਚਾਹੀਦੀ, ਉਹਨਾਂ ਵੱਲੋਂ ਕੋਈ ਜਵਾਬ ਨਹੀਂ। ਦੂਜੇ ਪੱਧਰ ਤੇ ਵੀ ਕੋਈ ਜਵਾਬ ਨਹੀਂ। ਜਾਣੀ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੇਂਦਰ ਦਾ ਪੰਜਾਬ ਪ੍ਰਤੀ, ਇੱਕ ਪਾਸੇ ਤਾਂ ਕਹਿੰਦੇ ਅਸੀਂ ਕਿਸਾਨਾਂ ਨਾਲ ਬੜੀ ਹਮਦਰਦੀ ਰੱਖਦੇ ਹਾਂ, ਕਿਸਾਨਾਂ ਬਾਰੇ ਸਾਡਾ ਰਵੱਈਆ ਜਿਹੜਾ ਹੈਗਾ ਬਹੁਤ ਪੋਜ਼ਿਟਿਵ ਹਾਂ ਪੱਖੀ ਹੈ। ਔਰ ਜੇ ਦੇਖਿਆ ਜਾਵੇ ਤਾਂ ਦੇਖੋ ਘੱਟੋ ਘੱਟ ਦੋ ਜਾਂ ਤਿੰਨ ਵਾਰੀ ਕੇਂਦਰ ਦੀਆਂ ਟੀਮਾਂ ਦੌਰਾ ਕਰਨ ਆਈਆਂ ਮੰਡੀਆਂ ਦਾ ਕਿ ਨਿਰੀਖਣ ਕਰਨ ਦੇ ਲਈ ਕਿ ਦੇਖਿਆ ਜਾਵੇ ਕਿਸ ਤਰ੍ਹਾਂ ਦੀ ਸਮੱਸਿਆ, ਉਹ ਸਮੱਸਿਆ ਮੁਤਾਬਕ ਜਿਹੜਾ ਹੈਗਾ ਫਿਰ ਉਹਦਾ ਹੱਲ ਲੱਭਿਆ ਜਾਏ, ਛੋਟ ਦਿੱਤੀ ਜਾਵੇ। ਯਾਨੀ ਦੌਰੇ ਤਾਂ ਹੋ ਗਏ, ਪਰ ਪੰਜਾਬ ਨੂੰ ਉਹਨਾਂ ਦੌਰਿਆਂ ਦਾ ਕੋਈ ਲਾਭ ਨਹੀਂ ਹੋਇਆ, ਨਾ ਕਿਸਾਨਾਂ ਨੂੰ ਕੋਈ ਲਾਭ ਹੋਇਆ। ਇਹੋ ਜਿਹੀ ਸਥਿਤੀ ਦੇ ਅੰਦਰ ਚੱਲਦਿਆਂ ਹੁਣ ਝੋਨਾ ਜਿਹੜਾ ਹੈਗਾ, ਝੋਨੇ ਦੀ ਜੇ ਆਪਾਂ ਕਹੀਏ ਖਰੀਦ ਅੰਤਮ ਦੌਰ 'ਚ ਦਾਖਲ ਹੋ ਗਈ ਹੈ, ਪਰ ਕੇਂਦਰ ਦਾ ਅੰਦਾਜ਼ਾ ਲਾ ਲਓ ਕਿ ਕੇਂਦਰ ਦਾ ਅਜੇ ਤੱਕ ਹੁੰਗਾਰਾ ਹੀ ਕੋਈ ਨਹੀਂ ਆਇਆ। ਜਾਣੀ ਝੋਨਾ ਤਾਂ ਮੰਡੀਆਂ 'ਚ ਚੁੱਕਿਆ ਜਾਏਗਾ, ਕਿਸਾਨਾਂ ਨੇ ਰੁਲ ਖੁਲ ਕੇ ਜੇ ਮਰਜ਼ੀ ਵੇਚ ਲਿਆ, ਪਰ ਕੇਂਦਰ ਨੇ ਵੱਡੀ ਚੁੱਪ ਧਾਰੀ ਵੀ ਹੈ। ਫਿਰ ਕੇਂਦਰ ਕਹਿੰਦਾ ਕਿ ਅਸੀਂ ਤਾਂ ਕਿਸਾਨਾਂ ਦੇ, ਪੰਜਾਬ ਦੇ ਹਮਦਰਦੀ ਹਾਂ। ਖਾਸ ਤੌਰ ਤੇ ਉਸ ਦੌਰ ਦਾ ਜ਼ਿਕਰ ਕਰ ਰਿਹਾ ਜਦੋਂ ਅੱਧਾ ਪੰਜਾਬ ਤਾਂ ਹੜ੍ਹਾਂ 'ਚ ਰੁੜ ਗਿਆ, ਬਿਮਾਰੀ ਵੱਡੀ ਪੱਧਰ ਤੇ ਝੋਨੇ ਨੂੰ ਪਈ, ਝੋਨਾ ਹੋਇਆ ਹੀ ਪਹਿਲਾਂ ਤਾਂ ਝੋਨੇ ਦੀ ਜਿਹੜੀ ਪ੍ਰੋਡਕਸ਼ਨ ਹੈ, ਪੈਦਾਵਾਰ ਹੈ, ਉਹ ਹੀ ਘੱਟ ਹੋਈ ਹੈ, ਫਿਰ ਭਾਅ ਪੂਰਾ ਨਹੀਂ ਮਿਲਿਆ। ਹੁਣ ਜੇ ਆਪਾਂ ਭਾਅ ਦੀ ਗੱਲ ਹੀ ਕਰੀਏ, ਬਾਸਮਤੀ ਹਾਲਾਂਕਿ ਉਹ MSP ਨਹੀਂ ਮਿਲਦੀ, ਪਰ ਬਾਸਮਤੀ ਦਾ ਜਿਹੜਾ ਜ਼ਿਕਰ ਕਰੀਏ ਤਾਂ ਉਹਦੀ ਝਾੜ ਤਾਂ 15% ਘਟਿਆ ਹੀ ਘਟਿਆ, ਤੇ ਕੀਮਤ ਵੀ, ਕਿਉਂਕਿ ਕਿਹਾ ਜਾ ਰਿਹਾ ਕਿ ਅਮਰੀਕਾ ਦਾ ਜਿਹੜਾ ਰਵੱਈਆ ਹੈ ਪੰਜਾਬ ਹਿੰਦੁਸਤਾਨ ਦੇ ਵਪਾਰ ਪ੍ਰਤੀ, ਉਸ ਨੂੰ ਲੈ ਕੇ ਬਾਸਮਤੀ ਦੀ ਵੀ ਨਾਂਹ ਨੁੱਕਰ ਹੋ ਰਹੀ ਹੈ, ਬਾਸਮਤੀ ਦੀਆਂ ਕੀਮਤਾਂ ਵੀ ਡਾਊਨ, ਦੂਜੇ ਝੋਨੇ ਤੇ ਕੱਟ ਲਾ ਕੇ ਵੇਚਿਆ ਗਿਆ। ਇਹ ਸਾਰੇ ਕਰਦੇ ਚੱਲਦਿਆਂ ਕੇਂਦਰ ਦੇ ਰਵੱਈਏ ਤੇ ਵੱਡੇ ਸਵਾਲ ਉੱਠ ਰਹੇ ਆ ਕਿ ਕੇਂਦਰ ਇਹੋ ਜਿਹੇ ਸੰਕਟ ਦੇ ਵੇਲੇ 'ਚ ਜਦੋਂ ਪੰਜਾਬ 'ਚ ਹੜ੍ਹਾਂ 'ਚ ਡੁੱਬਿਆ, ਵੱਡੀ ਪੱਧਰ ਤੇ ਤਬਾਹੀ ਹੋਈ, ਫਸਲਾਂ ਦੀ ਤਬਾਹੀ, ਘਰਾਂ ਦੀ ਤਬਾਹੀ, ਜ਼ਮੀਨਾਂ ਦੀ ਤਬਾਹੀ, ਤੇ ਵਾਜਬ ਭਾਅ ਵੀ ਨਾ ਮਿਲੇ, ਰਿਲੈਕਸੇਸ਼ਨ ਨਾ ਦਿੱਤੀ ਜਾਵੇ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਹੋ ਜਿਹੀ ਹਮਦਰਦੀ ਹੈ ਕੇਂਦਰ ਦੀ ਪੰਜਾਬ ਨਾਲ। ਜੀ।
ਸੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਵੱਲੋਂ 1984 ਦੇ ਕਤਲੇਆਮ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ, ਜਿਹਨੇ ਕਾਫੀ ਚਰਚਾ ਛੇੜ ਦਿੱਤੀ ਹੈ ਜੀ।
ਬਿਲਕੁਲ, ਪ੍ਰਧਾਨ ਮੰਤਰੀ ਦਾ ਜਿਸ ਬਿਆਨ ਦਾ ਤੁਸੀਂ ਜ਼ਿਕਰ ਕਰਦੇ ਆ, ਬਿਹਾਰ ਦੀਆਂ ਚੋਣਾਂ 'ਚ ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਕਿਹਾ ਕਿ 1984 ਜਿਹੜਾ ਹੈਗਾ ਸਿੱਖਾਂ ਦੀ ਨਸਲਕੁਸ਼ੀ, ਜਾਣੀ ਹਿੰਦੀ ਦੇ ਸ਼ਬਦ ਵਰਤਿਆ ਨਰਸੰਹਾਰ। ਪਹਿਲੀ ਵਾਰ ਕਿਸੇ ਪ੍ਰਧਾਨ ਮੰਤਰੀ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਕਿ 1984 ਦਾ ਕਤਲੇਆਮ ਸੀ। ਇਸ ਤੋਂ ਪਹਿਲਾਂ ਲਗਾਤਾਰ ਕੇਂਦਰ ਦੇ ਅਧਿਕਾਰੀਆਂ ਵੱਲੋਂ, ਕੇਂਦਰ ਦੀਆਂ ਸਰਕਾਰਾਂ ਵੱਲੋਂ ਦੰਗੇ ਸ਼ਬਦ ਹੀ ਇਸਤੇਮਾਲ ਹੁੰਦੇ ਰਹੇ ਔਰ ਮੀਡੀਆ 'ਚ ਵੀ ਇਹੀ ਅਕਸਰ ਇਹ ਚੱਲਦਾ ਰਹਿੰਦਾ ਕਿ 1984 ਦੇ ਦੰਗੇ। ਦੇਖੋ, ਦੰਗਿਆਂ ਦੀ ਪਰਿਭਾਸ਼ਾ ਇਹ ਹੁੰਦੀ ਹੈ ਜੇ ਦੋ ਤਰਫਾ ਕੋਈ ਕਾਰਵਾਈ ਹੋਈ ਹੋਵੇ, ਇੱਕ ਪਾਸੇ ਵੀ ਲੜਾਈ ਹੈ, ਦੂਜੇ ਪਾਸੇ ਲੜਾਈ ਹੈ, ਆਪਸ ਵਿੱਚ ਲੜਾਈ ਝਗੜੇ, ਉਸ ਨੂੰ ਦੰਗੇ ਅਕਸਰ ਕਿਹਾ ਜਾਂਦਾ। ਪਰ ਇਹ ਤਾਂ ਇੱਕ ਪਾਸੜ ਸੀ ਸਾਰਾ ਕੁਝ, ਕਤਲੇਆਮ ਹੋਇਆ। ਇਸ ਲਈ ਸ਼ੁਰੂ ਤੋਂ ਹੀ ਮੀਡੀਆ ਦਾ ਵੱਡਾ ਹਿੱਸਾ ਜਿਹੜਾ ਦੰਗੇ ਸ਼ਬਦ, ਖਾਸ ਤੌਰ ਤੇ ਕੌਮੀ ਮੀਡੀਆ ਦੀ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਉਹ ਦੰਗੇ ਸ਼ਬਦ ਹੀ ਇਸਤੇਮਾਲ ਕਰਦੇ ਆ। ਸੋ ਪ੍ਰਧਾਨ ਮੰਤਰੀ ਦੇ ਕਹਿਣ ਨਾਲ ਇਹ ਗੱਲ ਤਾਂ ਸਾਬਤ ਹੋ ਗਈ ਹੈ ਕਿ ਦੰਗੇ ਸ਼ਬਦ ਸਹੀ ਪਰਿਭਾਸ਼ਾ ਨਹੀਂ ਹੈ। ਸਿੱਖਾਂ ਦੀ ਨਸਲਕੁਸ਼ੀ, ਕਤਲੇਆਮ ਸਿੱਖਾਂ ਦਾ 1984 ਦਾ ਬਹੁਤ ਵੱਡਾ ਮਾਮਲਾ ਤਾਂ ਹੈ ਹੀ ਹੈ, ਜਿੱਦਾਂ ਆਪਾਂ ਅਕਸਰ ਜ਼ਿਕਰ ਕਰਦੇ ਹਾਂ ਕਿ ਦੇਸ਼ ਦੇ ਮੱਥੇ ਤੇ ਇੱਕ ਤਰ੍ਹਾਂ ਦਾ ਕਲੰਕ ਹੈ 1984 ਦਾ ਕਤਲੇਆਮ। ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਣਾ ਬੜਾ ਅਹਿਮੀਅਤ ਰੱਖਦੀ ਹੈ। ਇਸ ਮੁੱਦੇ ਦੇ ਉੱਤੇ ਹੁਣ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਨੇ ਕਿਹਾ ਹੈ ਕਿ ਜਦੋਂ ਪ੍ਰਧਾਨ ਮੰਤਰੀ ਨੇ ਗੱਲ ਨਰਸੰਹਾਰ ਦੀ ਕੀਤੀ ਹੈ 1984 ਦੀ, ਤਾਂ ਮੀਡੀਆ ਨੂੰ ਵੀ ਇਸ ਤੋਂ ਫਿਰ ਸਹੀ ਪਾਸੇ ਵੱਲ ਨੂੰ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ, ਸਹੀ ਪਰਿਭਾਸ਼ਾ ਕਰਨੀ ਚਾਹੀਦੀ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਪਾਰਲੀਮੈਂਟ ਦੇ ਅੰਦਰ ਹੁਣ ਇੱਕ ਮਤਾ ਲਿਆਂਦਾ ਜਾਵੇ ਕੇਂਦਰ ਵੱਲੋਂ ਕਿ 1984 ਦਾ ਕਤਲੇਆਮ ਸੀ, ਸਿੱਖਾਂ ਦੀ ਨਸਲਕੁਸ਼ੀ ਸੀ, ਇਹ ਗੱਲ ਸਾਬਤ ਹੋਣੀ ਚਾਹੀਦੀ ਹੈ ਪਾਰਲੀਮੈਂਟ, ਕਿਉਂਕਿ ਇਸ ਤੋਂ ਉੱਪਰ ਤਾਂ ਦੇਸ਼ ਦਾ ਕੋਈ ਹੋਰ ਸੰਵਿਧਾਨ, ਦੇਸ਼ ਦੀ ਵੱਡੀ ਪੰਚਾਇਤ ਕੋਈ ਹੈ ਨਹੀਂ ਪਾਰਲੀਮੈਂਟ ਤੋਂ ਉੱਪਰ। ਸੋ ਮੰਗ ਕੀਤੀ ਗਈ ਹੈ ਕਿ ਪਾਰਲੀਮੈਂਟ ਦੇ ਅੰਦਰ ਇਹ ਮਾਮਲਾ ਆਉਣਾ ਚਾਹੀਦਾ ਹੈ ਕਿ 1984 ਦਾ ਕਤਲੇਆਮ, ਨਰਸੰਹਾਰ ਹੋਇਆ ਜਿਹੜਾ ਹੈਗਾ, ਸਿੱਖਾਂ ਦੀ ਨਸਲਕੁਸ਼ੀ ਹੋਈ ਹੈ। ਇਹ ਆਪਣੇ ਆਪ 'ਚ ਦੁਨੀਆ ਭਰ 'ਚ ਬਹੁਤ ਵੱਡਾ ਮੁੱਦਾ ਹੈ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਆਪਣੀ ਸਰਕਾਰ ਹੋਵੇ, ਆਪਣੀ ਸਰਕਾਰ ਦੇ ਚੱਲਦਿਆਂ ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਦਿੱਲੀ 'ਚ ਵੱਡੀ ਪੱਧਰ ਤੇ ਕਤਲੇਆਮ ਹੋਇਆ ਔਰ ਅੱਜ ਤੱਕ ਸਜ਼ਾਵਾਂ ਤਾਂ ਕਿਸੇ ਨੂੰ ਮਿਲੀਆਂ ਨਹੀਂ। ਇੱਦਾਂ ਹੀ ਜੇ ਆਪਾਂ ਜ਼ਿਕਰ ਕਰੀਏ, ਕੇਵਲ ਦਿੱਲੀ ਨਹੀਂ, ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਅੰਦਰ ਵੀ ਕਤਲੇਆਮ ਹੋਇਆ, ਟ੍ਰੇਨਾਂ 'ਚੋਂ, ਗੱਡੀਆਂ 'ਚੋਂ ਲਾਹ ਕੇ ਲੋਕਾਂ ਨੂੰ ਕੋਹਿਆ ਗਿਆ, ਬੱਸਾਂ 'ਚੋਂ ਕੋਹਿਆ ਗਿਆ। ਸੋ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ। ਜੇ ਪਾਰਲੀਮੈਂਟ ਦੇ ਅੰਦਰ ਆਏਗਾ ਤਾਂ ਇਹ ਤਾਂ ਨਹੀਂ ਹੈ ਕਿ ਵੀ ਉਹਦੀ ਕੋਈ ਭਰਪਾਈ ਹੋ ਸਕੇਗੀ ਜੋ ਕਤਲੇਆਮ ਹੋਇਆ, ਜਾਂ ਆਪਾਂ ਇਹ ਕਹੀਏ ਕਿ ਉਹਦੇ ਜ਼ਖਮਾਂ ਤੇ ਮਲ੍ਹਮ ਲਾ ਸਕੇਂਗੇ। ਪਰ ਇੱਕ ਗੱਲ ਜ਼ਰੂਰ ਹੈ ਕਿ ਪਾਰਲੀਮੈਂਟ ਦੇ ਅੰਦਰ ਇਹ ਗੱਲ ਪ੍ਰਵਾਨ ਕੀਤੀ ਜਾਏਗੀ ਕਿ 1984 ਦਾ ਜਿਹੜਾ ਨਰਸੰਹਾਰ ਸੀ, ਸਿੱਖਾਂ ਦਾ ਕਤਲੇਆਮ ਸੀ, ਨਸਲਕੁਸ਼ੀ ਸੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਜਿੱਥੇ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਪਹਿਲਾ ਜਥਾ ਅੱਜ ਪਾਕਿਸਤਾਨ ਦੇ ਲਈ ਰਵਾਨਾ ਹੋਵੇਗਾ ਜੀ।
ਬਿਲਕੁਲ, ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੁਰਬ, ਜਿਹੜਾ ਆਪਾਂ ਪ੍ਰਕਾਸ਼ ਦਿਹਾੜਾ ਕਹਿ ਲਈਏ, ਬਿਲਕੁਲ ਨਜ਼ਦੀਕ ਹੈ। ਇੱਕ ਦਿਨ ਬਾਅਦ, ਯਾਨੀ ਕਿ 5 ਨਵੰਬਰ ਨੂੰ ਦੁਨੀਆ ਭਰ 'ਚ ਬਾਬਾ ਨਾਨਕ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਅੰਦਰ ਵੀ ਸੁਲਤਾਨਪੁਰ ਲੋਧੀ, ਉੱਥੇ ਵੱਡੀ ਪੱਧਰ ਤੇ ਦਿਹਾੜਾ ਮਨਾਇਆ ਜਾਂਦਾ ਹੈ। ਹੁਣ ਇੱਥੇ ਗੁਰਦੁਆਰਾ ਬੇਰ ਸਾਹਿਬ ਦੀ ਸਜਾਵਟ ਕੀਤੀ ਜਾ ਰਹੀ ਹੈ। ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਹੈ। ਵੱਡੀ ਗਿਣਤੀ 'ਚ ਸਿੱਖ ਸੰਗਤਾਂ ਹੁਣ ਤੋਂ ਹੀ ਨਤਮਸਤਕ ਹੋ ਰਹੀਆਂ। ਇੱਦਾਂ ਹੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਅੰਦਰ, ਉੱਥੇ ਵੀ ਆਪਣੇ ਜਥੇ ਜਿਹੜੇ ਜੇ ਦਿੱਲੀ ਦੇ ਜਥੇ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਜਿਹੜੇ ਜਥੇ ਗਏ ਆ, ਉਹ ਪਾਕਿਸਤਾਨ ਗਏ ਆ। ਨਨਕਾਣਾ ਸਾਹਿਬ ਜਾ ਕੇ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾਏਗਾ। ਬਹੁਤ ਵੱਡੀ ਪੱਧਰ ਤੇ ਦੁਨੀਆ ਨਤਮਸਤਕ ਹੁੰਦੀ ਹੈ ਔਰ ਬਾਬਾ ਨਾਨਕ ਦਾ ਸੁਨੇਹਾ, ਮਾਨਵਤਾ ਦਾ ਸੁਨੇਹਾ, ਗੁਰਬਾਣੀ ਦਾ ਸੁਨੇਹਾ ਇਹ ਦਿਹਾੜੇ ਤੇ, ਇਸ ਮੌਕੇ ਤੇ ਜਾਏਗਾ। ਪੂਰੀ ਸਿੱਖ ਸੰਗਤ, ਪੰਜਾਬੀ ਭਾਈਚਾਰਾ ਇਹ ਦਿਨ ਨੂੰ ਮਨਾਉਣ ਦੇ ਲਈ ਬੜੇ ਦਿਨਾਂ ਤੋਂ ਉਡੀਕਵਾਨ ਹੁੰਦਾ ਹੈ। ਔਰ ਖਾਸ ਤੌਰ ਤੇ ਦੇਖੋ ਜੀ, ਦੇਖਿਆ ਜਾਵੇ ਜਿਵੇਂ ਦੀਵਾਲੀ ਨਿਕਲਦੀ ਹੈ, ਦੀਵਾਲੀ ਤੋਂ ਬਾਅਦ ਬਹੁਤ ਸਾਰੇ ਜਿਹੜੇ ਲੋਕ ਆਪਣੇ ਘਰਾਂ ਤੇ ਦੀਪਮਾਲਾ ਉਸੇ ਤਰੀਕੇ ਨਾਲ ਜਾਰੀ ਰੱਖਦੇ। ਕਿਉਂ? ਕਹਿੰਦੇ ਦੀਵਾਲੀ ਤੋਂ ਬਾਅਦ ਬਾਬਾ ਨਾਨਕ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਆਉਣਾ ਹੈ, ਉਹਦੇ ਇੰਤਜ਼ਾਰ 'ਚ ਲਗਾਤਾਰ ਦੀਪਮਾਲਾ ਕੀਤੀ ਜਾਂਦੀ ਹੈ। ਸੋ ਵੱਡਾ ਤੇ ਪਵਿੱਤਰ ਦਿਹਾੜਾ ਹੈ। ਪੰਜਾਬ ਤੇ ਦੁਨੀਆ ਭਰ ਦੇ ਉੱਤੇ ਇਹ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਅੱਜ ਤੋਂ ਹੀ ਤਿਆਰੀਆਂ ਆਰੰਭ ਹੋ ਗਈਆਂ। ਇਸੇ ਤਰੀਕੇ ਨਾਲ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਉੱਥੇ ਵੀ ਨਗਰ ਕੀਰਤਨ ਸਜਾਏ ਜਾ ਰਹੇ ਹੈ ਔਰ ਵੱਡੀ ਪੱਧਰ ਤੇ ਪ੍ਰੋਗਰਾਮ ਉਲੀਕੇ ਜਾਏ ਪੰਜਾਬ 'ਚ, ਵੱਖ-ਵੱਖ ਸੂਬਿਆਂ 'ਚ ਔਰ ਦੁਨੀਆ ਭਰ 'ਚ ਸੰਗਤਾਂ ਆਪਣੇ ਆਪਣੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਇਸ ਪ੍ਰੋਗਰਾਮ ਲਈ ਪ੍ਰੋਗਰਾਮ ਉਲੀਕ ਰਹੀ ਹੈ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ 350 ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਸਮਾਗਮ ਰੱਖੇ ਹੋਏ ਨੇ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਟਿਆਲਾ ਦੇ ਵਿੱਚ ਆਣਗੇ, ਲਾਈਟ ਐਂਡ ਸਾਊਂਡ ਦਾ ਇੱਕ ਨਾਟਕ ਚੱਲੇਗਾ ਜੀ।
ਬਿਲਕੁਲ, 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਿਹਾੜੇ ਦਾ ਆਪਾਂ ਜਦੋਂ ਜ਼ਿਕਰ ਕਰਦੇ ਹਾਂ ਤਾਂ ਉਹ ਵੀ ਉਸੇ ਤਰੀਕੇ ਨਾਲ ਪੰਜਾਬ ਸਰਕਾਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਲੱਗੀ ਵੀ ਹੈ। ਅਨੰਦਪੁਰ ਸਾਹਿਬ ਤਾਂ ਹੈ ਹੀ ਹੈ, ਵੱਡੀ ਪੱਧਰ ਤੇ ਪੰਜਾਬ ਸਰਕਾਰ ਪ੍ਰੋਗਰਾਮ ਉਲੀਕੇ ਹੈ। ਇੱਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਉਲੀਕੇ ਗਏ ਹੈ। ਉਹਨਾਂ ਵੱਲੋਂ ਵੀ 23 ਨਵੰਬਰ ਤੋਂ ਲੈ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੇ ਆਪਾਂ ਜ਼ਿਕਰ ਕਰੀਏ, 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਲਗਾਤਾਰ ਜਿਹੜਾ ਧਾਰਮਿਕ ਸਮਾਗਮ ਕੀਤੇ ਜਾਣਗੇ। ਗੁਰੂ ਸਾਹਿਬਾਨ ਦੀ ਜਿਹੜੀ ਸ਼ਹਾਦਤ ਹੈ, 350 ਸਾਲਾ ਸ਼ਹੀਦੀ ਦਿਹਾੜਾ ਦਾ ਮਾਨਵਤਾ ਦਾ ਸੁਨੇਹਾ ਦਿੱਤਾ ਜਾਏਗਾ ਕਿ ਕਿਸ ਕਦਰ ਗੁਰੂ ਸਾਹਿਬਾਨ ਨੇ ਜਿਹੜਾ ਮਾਨਵਤਾ ਦੀ ਖਾਤਰ, ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ। ਜਿੱਥੇ ਤੱਕ ਸਵਾਲ ਆ ਪੰਜਾਬ ਸਰਕਾਰ ਦਾ, ਪੰਜਾਬ ਸਰਕਾਰ ਵੱਲੋਂ ਅੱਜ ਤੋਂ ਹੀ ਲਾਈਟ ਐਂਡ ਸਾਊਂਡ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਵੱਡੀ ਪੱਧਰ ਤੇ ਸ਼ੁਰੂ ਹੋ ਰਿਹਾ ਸ਼ਾਮ ਨੂੰ 6 ਵਜੇ ਤੋਂ ਬਾਅਦ। ਔਰ ਮੁੱਖ ਮੰਤਰੀ bhagwantmann, ਜਿੱਦਾਂ ਤੁਸੀਂ ਜ਼ਿਕਰ ਕਰ ਹੀ ਚੁੱਕੇ ਹੋ ਕਿ ਪਟਿਆਲਾ 'ਚ ਆ ਰਹੇ ਆ, ਇੱਦਾਂ ਬਾਕੀ ਸ਼ਹਿਰਾਂ 'ਚ ਵੀ ਜਿਹੜਾ ਹੈਗਾ ਅੱਜ ਲਾਈਟ ਐਂਡ ਸਾਊਂਡ ਦੇ ਰਾਹੀਂ ਗੁਰੂ ਸਾਹਿਬਾਨ ਦੀ ਸ਼ਹਾਦਤ ਦੇ ਉੱਤੇ ਰੋਸ਼ਨੀ ਪਾਈ ਜਾਏਗੀ, ਜਾਣਕਾਰੀ ਦਿੱਤੀ ਜਾਏਗੀ ਔਰ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਸਰਕਾਰ ਵੱਲੋਂ ਬੜੇ ਆਪਣਾ ਨਿਮਰਤਾ ਦੇ ਨਾਲ ਸਾਰੇ ਇਹ ਸੁਨੇਹਾ ਦਿੱਤਾ ਗਿਆ ਕਿ ਪਰਿਵਾਰਾਂ ਸਮੇਤ ਤੁਸੀਂ ਆਓ, ਇਹ ਦਿਹਾੜੇ 'ਚ ਆਪਣੀ ਸ਼ਮੂਲੀਅਤ ਕਰੋ ਤੇ ਆਪਣੀਆਂ ਹਾਜ਼ਰੀਆਂ ਲਵਾਓ। ਇਹ ਤੋਂ ਅੱਗੇ ਫਿਰ ਲਗਾਤਾਰ ਪ੍ਰੋਗਰਾਮ ਉਲੀਕੇ ਗਏ ਆ ਪੰਜਾਬ ਸਰਕਾਰ ਵੱਲੋਂ। ਖਾਸ ਤੌਰ ਤੇ 10 ਨਵੰਬਰ ਤੋਂ ਲੈ ਕੇ ਪੂਰੇ 10 ਦਿਨ ਲਈ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਆ ਸਿੱਖਿਆ ਅਦਾਰੇ ਹੈ, ਚਾਹੇ ਸਕੂਲ ਹੈ, ਕਾਲਜ ਹੈ, ਉੱਥੇ ਗੁਰੂ ਸਾਹਿਬਾਨ ਦੇ ਸੰਬੰਧਿਤ ਪ੍ਰੋਗਰਾਮ ਰੱਖੇ ਜਾਣਗੇ, ਜਾਣਕਾਰੀ ਦਿੱਤੀ ਜਾਏਗੀ। ਯਾਨੀ ਇੱਕ ਤਰੀਕੇ ਨਾਲ ਲਗਾਤਾਰ ਹੈ, ਜਿਵੇਂ ਪਾਠਕ੍ਰਮ ਹੁੰਦਾ ਹੈ, ਪਾਠਕ੍ਰਮ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ, ਇਸੇ ਤਰੀਕੇ ਨਾਲ ਇਹਨਾਂ ਦਿਨਾਂ ਦੇ ਵਿੱਚ ਵਿੱਦਿਅਕ ਅਦਾਰਿਆਂ 'ਚ ਗੁਰੂ ਸਾਹਿਬਾਨ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਵਿਚਾਰਧਾਰਾ, ਮਾਨਵਤਾ ਦਾ ਸੁਨੇਹਾ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਯਾਨੀ ਹੁਣੇ ਤੋਂ ਇਸ ਪਾਸੇ ਨੂੰ ਸਾਰੀਆਂ ਤਿਆਰੀਆਂ ਸਿੱਖਿਆ ਅਧਿਕਾਰੀਆਂ ਵੱਲੋਂ, ਔਰ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਜਿਹੜੇ ਸਿੱਖਿਆ ਮੰਤਰੀ ਆ ਪੰਜਾਬ ਦੇ ਬੈਂਸ ਸਾਹਿਬ, ਉਹਨਾਂ ਨੇ ਬਕਾਇਦਾ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਵੱਡੀ ਪੱਧਰ ਤੇ ਵਿੱਦਿਅਕ ਅਦਾਰਿਆਂ 'ਚ ਪ੍ਰੋਗਰਾਮ ਉਲੀਕੇ ਜਾ ਰਹੇ ਆ। ਇਸੇ ਢੰਗ ਨਾਲ ਹੀ ਅਨੰਦਪੁਰ ਸਾਹਿਬ ਦੀਆਂ ਤਿਆਰੀਆਂ ਆਰੰਭ ਹੋ ਚੁੱਕੀਆਂ ਔਰ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਨੂੰ ਸੱਦਾ ਪੱਤਰ, ਰਾਸ਼ਟਰਪਤੀ ਨੂੰ ਸੱਦਾ ਪੱਤਰ ਔਰ ਪ੍ਰਧਾਨ ਮੰਤਰੀ ਨੂੰ ਸੱਦਾ ਪੱਤਰ ਦੇਣ ਲਈ ਵੀ ਮੁੱਖ ਮੰਤਰੀ ਵੱਲੋਂ ਇੰਤਜ਼ਾਰ ਕੀਤੀ ਜਾ ਰਹੀ ਹੈ। ਸੋ ਪੰਜਾਬ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਹੋਰ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ, ਵੱਡੀ ਪੱਧਰ ਤੇ 350 ਸਾਲਾ ਦਿਹਾੜਾ ਗੁਰੂ ਸਾਹਿਬਾਨ ਦੀ ਜਿਹੜੀ 350 ਸਾਲਾ ਸ਼ਹਾਦਤ ਨੂੰ ਸਮਰਪਿਤ ਆ, ਉਹਨੂੰ ਮਨਾਉਣ ਲਈ ਤਿਆਰੀਆਂ ਔਰ ਆਰੰਭ ਹੋ ਗਏ ਆ ਪ੍ਰੋਗਰਾਮ। ਅਗਲੇ ਦਿਨਾਂ 'ਚ ਸਾਰੇ ਆਏ ਨਾ ਆਏ ਦਿਨ ਕੋਈ ਨਾ ਕੋਈ ਕਿਤੇ ਧਾਰਮਿਕ, ਕਿਤੇ ਕੀਰਤਨ ਦਰਬਾਰ, ਕਿਤੇ ਗੋਸ਼ਟੀ, ਲਗਾਤਾਰ ਪ੍ਰੋਗਰਾਮ ਜਿਹੜੇ ਹੈਗੇ ਆ ਜਾਰੀ ਰਹਿਣਗੇ ਜਦ ਤੱਕ ਪ੍ਰੋਗਰਾਮ ਆਪਣਾ ਸਿਖਰ ਤੇ ਜਾਏਗਾ। ਸਿਖਰਲੇ ਪ੍ਰੋਗਰਾਮ ਆਪਾਂ ਸਾਰੇ ਜਾਣਦੇ ਹਾਂ ਅਨੰਦਪੁਰ ਸਾਹਿਬ ਹੋਣਗੇ। ਔਰ ਪੰਜਾਬ ਨੇ ਉਚੇਚੇ ਤੌਰ ਤੇ ਜਿਹੜਾ ਕਦੇ ਨਹੀਂ ਪਹਿਲਾਂ ਹੋਇਆ, ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ, ਉਹ ਵੀ ਸਮਰਪਿਤ ਹੋਏਗਾ 350 ਸਾਲਾ ਸ਼ਹਾਦਤ ਦਿਹਾੜੇ ਨੂੰ, ਉਹ ਵੀ ਅਨੰਦਪੁਰ ਸਾਹਿਬ ਵੀ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਜੀ।
ਬਿਆਨ ਨੂੰ ਲੈ ਕੇ ਤਰਨਤਾਰਨ ਚੋਣਾਂ ਦਾ ਜਿੱਥੇ ਮਾਹੌਲ ਲਗਾਤਾਰ ਭਖਿਆ ਹੋਇਆ, rajawarring ਵੱਲੋਂ ਬੂਟਾ ਸਿੰਘ, ਜੋ ਕਿ ਸਾਬਕਾ ਗ੍ਰਹਿ ਮੰਤਰੀ, ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ ਤੇ ਜਿਹਦੇ ਚੱਲਦਿਆਂ ਵੱਖ-ਵੱਖ ਲੀਡਰਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਤੇ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ rajawarring ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਜੀ।
ਦੇਖੋ, ਪੋਲੀਟੀਕਲ ਤੌਰ ਤੇ ਕਿਸੇ ਵੀ ਆਗੂ ਨੂੰ, ਚਾਹੇ ਉਹ ਤਾਂ ਹੁਣ rajawarring ਦੀ ਆਪਾਂ ਗੱਲ ਕਰਦੇ ਹਾਂ, ਆਪਣੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਹੈ, ਜ਼ਿੰਮੇਵਾਰੀ ਬਣਦੀ ਹੈ। ਇਸ ਜ਼ਿੰਮੇਵਾਰੀ ਦੇ ਚਲਦਿਆਂ ਉਹਨਾਂ ਨੂੰ ਆਪਣੇ ਕੋਈ ਗੱਲ ਸ਼ਬਦ ਮੂੰਹੋਂ ਕਹਿਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਖਾਸ ਤੌਰ ਤੇ ਬੂਟਾ ਸਿੰਘ ਜਿਹੜਾ ਹੈਗਾ, ਚਾਹੇ ਕਿਸੇ ਵੀ ਆਪਣਾ ਜਾਤ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਤਰ੍ਹਾਂ ਦੀ ਉਹਨਾਂ ਦਾ ਪਿਛੋਕੜ ਰਿਹਾ ਹੋਵੇ, ਪਰ ਇੱਕ ਨਾਂ ਹੈ ਬੂਟਾ ਸਿੰਘ ਦਾ ਕੌਮੀ ਪੱਧਰ ਤੇ, ਉਹਨਾਂ ਦੇ ਬਾਰੇ ਇੱਦਾਂ ਦੇ ਸ਼ਬਦ ਵਰਤਣੇ ਸੁਭਾਵਿਕ ਹੈ, ਇਹਦਾ ਵਿਰੋਧ ਤਾਂ ਹੋਣਾ ਹੀ ਹੋਣਾ ਸੀ।
ਪਰ rajawarring ਨੂੰ ਵੀ ਮਹਿਸੂਸ ਹੋਇਆ ਕਿ ਉਹਨਾਂ ਨੇ ਗਲਤ ਸ਼ਬਦ ਇਸਤੇਮਾਲ ਕੀਤੇ ਆ। ਸੋ ਇਹ ਮਾਮਲਾ ਹੁਣ ਰਾਜਨੀਤਿਕ ਤੂਲ ਤਾਂ ਫੜੇਗਾ ਹੀ ਫੜੇਗਾ। ਖਾਸ ਤੌਰ ਤੇ ਤਰਨਤਾਰਨ ਦੀਆਂ ਚੋਣਾਂ ਦੇ ਮੱਦੇਨਜ਼ਰ ਇਹ ਪ੍ਰੋਗਰਾਮ ਹੋਰ ਵੀ ਜ਼ਿਆਦਾ ਵੱਡੀ ਪੱਧਰ ਤੇ ਕੰਟਰੋਵਰਸ਼ਲ ਬਣ ਸਕਦਾ, ਕਿਉਂਕਿ rajawarring congress ਦੀ ਨੁਮਾਇੰਦਗੀ ਕਰਦੇ ਆ, ਪ੍ਰਧਾਨ ਹੈ congress ਦੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੀ ਤਰਨਤਾਰਨ ਦੀ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ, ਉੱਥੇ ਵੀ ਆਪ, congress, akalidal ਔਰ ਭਾਜਪਾ ਵੱਡੀ ਪੱਧਰ ਤੇ, ਖਾਸ ਤੌਰ ਤੇ ਜੇ ਆਪਾਂ ਅੰਮ੍ਰਿਤਪਾਲ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੀ ਵੀ ਗੱਲ ਕਰੀਏ, ਵੱਡੀ ਪੱਧਰ ਤੇ ਇਲੈਕਸ਼ਨ ਜਿਹੜੀ ਹੈਗੀ ਟਕਰਾਅ ਵਾਲੀ ਸਥਿਤੀ ਵੱਲ ਨੂੰ ਵਧੀ। ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਤਾਂ ਜਦੋਂ 11 ਨਵੰਬਰ ਨੂੰ ਵੋਟਾਂ ਪੈਣਗੀਆਂ ਉਦੋਂ ਹੀ ਸਪਸ਼ਟ ਹੋਏਗਾ। ਪਰ ਬਹੁਤ ਹੀ ਇਸ ਵੇਲੇ ਉੱਥੇ ਜੇ ਆਪਾਂ ਤਰਨਤਾਰਨ ਸੀਟ ਦਾ ਹਲਕੇ ਦਾ ਗੱਲ ਕਰਦੇ ਹਾਂ, ਰਾਜਸੀ ਤੌਰ ਤੇ ਘਮਸਾਨ, ਆਪਣਾ ਆਪਣੀਆਂ ਦਾਅਵੇਦਾਰੀਆਂ, ਜਿੱਦਾਂ ਤੁਸੀਂ rajawarring ਦੇ ਬਿਆਨ ਦੀ ਗੱਲ ਕੀਤੀ ਹੈ, ਕੋਈ ਵੀ ਪਾਰਟੀ ਕਿਸੇ ਵੀ ਆਗੂ ਵੱਲੋਂ ਕੋਈ ਉਲਟਾ ਸਿੱਧਾ ਬਿਆਨ ਦੇਣਾ ਜਾਂ ਅਪਸ਼ਬਦ ਬੋਲਣ ਦਾ ਮੌਕਾ ਜਿਹੜਾ ਉਹਨੂੰ ਨਿਸ਼ਾਨੇ ਤੇ ਲੈਣ ਦਾ ਹੱਥੋਂ ਨਹੀਂ ਜਾਣ ਦਿੰਦੇ, ਔਰ ਆਪਣੇ ਆਪਣੇ ਦਾਅਵੇਦਾਰੀਆਂ ਵੀ ਕੀਤੀਆਂ ਜਾ ਰਹੀਆਂ। ਆਪ ਵਾਲੇ ਕਹਿ ਰਹੇ ਜੇ ਵਿਕਾਸ ਚਾਹੁੰਦੇ ਹੋ ਤਾਂ ਸਾਨੂੰ ਵੋਟਾਂ ਦਿਓ, congress ਕਹਿੰਦੀ ਹੈ ਕਿ ਇਹਨਾਂ ਨੇ ਕੀਤਾ ਕੁਝ ਨਹੀਂ, ਅਗਲਾ ਮੌਕਾ ਸਾਨੂੰ ਦਿਓ। ਭਾਰਤੀ ਜਨਤਾ ਪਾਰਟੀ ਦਾਅਵਾ ਕਰਦੀ ਹੈ ਜੇ ਪੰਜਾਬ ਨੂੰ ਸੰਕਟ ਚੋਂ ਕੱਢਣਾ ਤਾਂ ਭਾਜਪਾ ਨੂੰ ਅੱਗੇ ਲੈ ਕੇ ਆਓ। akalidal ਆਪਣੇ ਤੌਰ ਤੇ ਦਾਅਵੇ ਕਰ ਰਿਹਾ ਕਿ ਖੇਤਰੀ ਪਾਰਟੀ ਹੈ। ਖਾਸ ਤੌਰ ਤੇ ਜੇ ਆਪਾਂ ਇੱਕ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੇ ਅੰਦਰ ਜਿਸ ਤਰ੍ਹਾਂ akalidal ਨੂੰ ਵੱਡਾ ਹੁਲਾਰਾ ਮਿਲਿਆ, ਬੜੀ ਕਾਮਯਾਬੀ ਦੇ ਨਾਲ akalidal ਦੇ ਨੁਮਾਇੰਦੇ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਹੈ ਵੱਡੀਆਂ ਵੋਟਾਂ ਨਾਲ, ਉਹ ਤਰਨਤਾਰਨ ਦੀ ਸੀਟ ਤੇ ਵੀ ਪਾਰਟੀ ਨੂੰ ਹੁਲਾਰਾ ਤਾਂ ਮਿਲੇਗਾ ਮਿਲੇਗਾ, ਪਰ ਦੇਖਿਆ ਜਾਏਗਾ ਕਿ ਤਰਨਤਾਰਨ ਦੇ ਲੋਕ ਕਿਸ ਪਾਰਟੀ ਦੇ ਹੱਕ 'ਚ ਫਤਵਾ ਦਿੰਦੇ ਆ। ਆਉਣ ਵਾਲੇ ਦਿਨਾਂ 'ਚ ਇਹ ਲੜਾਈ, ਇਹ ਘਮਸਾਨ ਹੋਰ ਵੀ ਸਿਖਰ ਵੱਲ ਨੂੰ ਜਾਏਗਾ, ਕਿਉਂਕਿ 11 ਨੂੰ ਵੋਟਾਂ ਤੇ ਨਾਲ ਦੀ ਨਾਲ 2 ਦਿਨ ਬਾਅਦ 14 ਨੂੰ ਨਤੀਜੇ ਵੀ ਆਉਣੇ ਆ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਕੈਨੇਡਾ ਦੇ ਵਿੱਚ ਵੀਜ਼ਿਆਂ ਨੂੰ ਲੈ ਕੇ ਕਾਫੀ ਗਿਰਾਵਟ ਦੇਖਣ ਨੂੰ ਮਿਲੀ ਹੈ, ਕਿਉਂਕਿ ਕੈਨੇਡਾ ਸਰਕਾਰ ਵੱਲੋਂ ਕਿਤੇ ਨਾ ਕਿਤੇ ਸਖਤੀ ਕਰ ਦਿੱਤੀ ਗਈ ਹੈ ਜੀ।
ਕੈਨੇਡਾ ਸਰਕਾਰ ਦੇ ਜਦੋਂ ਆਪਾਂ ਗੱਲ ਕਰਦੇ, ਦੇਖੋ ਪਿਛਲੇ ਸਮੇਂ 'ਚ ਚਾਹੇ ਕੈਨੇਡਾ, ਅਮਰੀਕਾ ਹੈ, ਆਸਟ੍ਰੇਲੀਆ, ਬਾਕੀ ਕੰਟਰੀ ਜਿਹੜੀ ਹੈ, ਉਹ ਵੀਜ਼ਾ ਨੂੰ ਲੈ ਕੇ ਖਾਸ ਤੌਰ ਤੇ ਪ੍ਰਵਾਸੀਆਂ ਦੀ ਜਦੋਂ ਗੱਲ ਕਰਦੇ ਹਾਂ, ਵੱਖ-ਵੱਖ ਪੱਧਰਾਂ ਤੇ ਬੜੀ ਸਖਤੀ ਦਾ ਇੱਕ ਮਾਹੌਲ ਬਣਿਆ ਹੋਇਆ, ਨਿਯਮ ਸਖਤ ਕੀਤੇ ਜਾ ਰਹੇ। ਹੁਣ ਕੈਨੇਡਾ ਦਾ ਤਾਂ ਜੋ ਮੀਡੀਆ ਇਹੀ ਹੈ ਕਿ ਜਿਹੜੇ ਵਿਦਿਆਰਥੀ ਵੀਜ਼ਾ ਲੈਣ ਲਈ ਜਿਹੜੇ ਆਪਣਾ ਅਪਲਾਈ ਕਰਦੇ, ਅਰਜ਼ੀਆਂ ਦਿੰਦੇ ਆ, ਉਹਨਾਂ 'ਚ 75% ਅਰਜ਼ੀਆਂ ਰੱਦ ਹੋ ਗਈਆਂ, ਜਾਣੀ ਵੀਜ਼ਾ ਨਹੀਂ ਮਿਲਿਆ। ਤੁਹਾਨੂੰ ਅੰਦਾਜ਼ਾ ਲਾਓ ਕਿ ਕੈਨੇਡਾ ਸਰਕਾਰ ਕਿਸ ਕਦਰ ਜਿਹੜੀ ਕਿ ਸਖਤੀ ਦਾ ਉਹਨਾਂ ਨੂੰ ਉਪਰਾਲਾ ਕਰਨਾ ਪੈ ਰਿਹਾ। ਮੰਤਵ ਇੱਕੋ ਹੀ, ਹਾਲਾਂਕਿ ਕਿਹਾ ਤਾਂ ਇਹ ਜਾ ਰਿਹਾ ਕਿ ਜਿਹੜਾ ਵਿੱਦਿਅਕ ਸਹੂਲਤਾਂ ਉਹ ਮੁਹੱਈਆ ਕਰਾਉਣ ਲਈ ਕੈਨੇਡਾ ਦੀ ਜਿਹੜੀ ਸਥਿਤੀ ਹੈ ਉਸ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ। ਪਰ ਸਿੱਧੇ ਤੌਰ ਤੇ ਭਾਰਤ ਦੇ ਉੱਤੇ ਔਰ ਖਾਸ ਤੌਰ ਤੇ ਪੰਜਾਬੀਆਂ ਤੇ, ਕਿਉਂਕਿ ਕੈਨੇਡਾ ਪੰਜਾਬੀ ਵੱਡੀ ਗਿਣਤੀ ਜਾਂਦੇ ਆ, ਚਾਹੇ ਵਿਦਿਆਰਥੀ ਹੈ ਚਾਹੇ ਹੋਰ ਲੋਕ ਵੱਖ-ਵੱਖ ਕਾਰੋਬਾਰਾਂ ਲਈ ਉੱਥੇ ਕੋਸ਼ਿਸ਼ ਹੁੰਦੀ ਹੈ ਜਾਣ ਦੀ। ਅਮਰੀਕਾ ਤੋਂ ਬਾਅਦ ਜੇ ਕੋਈ ਸਭ ਤੋਂ ਵੱਡੀ ਮਨਪਸੰਦ ਥਾਂ ਹੈ ਪੰਜਾਬੀਆਂ ਲਈ, ਭਾਰਤੀਆਂ ਲਈ, ਤਾਂ ਉਹ ਕੈਨੇਡਾ ਹੈ। 75% ਵਿਦਿਆਰਥੀਆਂ ਦੇ ਵੀਜ਼ਿਆਂ ਦੀ ਅਰਜ਼ੀਆਂ ਦਾ ਰੱਦ ਹੋਣ ਦਾ ਇੱਕੋ ਇੱਕ ਸੁਨੇਹਾ ਹੈ ਕਿ ਕਿਹੋ ਜਿਹੀ ਸਖਤੀ ਦਾ ਸਮਾਂ ਆ ਰਿਹਾ। ਲੱਗਦਾ ਹੈ ਕਿਤੇ ਹੁਣ ਪੰਜਾਬ ਦੇ ਹੋਣ ਚਾਹੇ ਹਿੰਦੁਸਤਾਨ ਦੇ ਹੋਣ, ਵਿਦਿਆਰਥੀਆਂ ਨੂੰ ਆਪਣਾ ਉੱਧਰਲਾ ਰੁੱਖ ਘਟਾਉਣਾ ਪਏਗਾ। ਆਪਣੇ ਦੇਸ਼ ਦੇ ਅੰਦਰ, ਆਪਣੇ ਚਾਹੇ ਸੂਬੇ ਦੀ ਗੱਲ ਕਰ ਲਈਏ ਚਾਹੇ ਦੇਸ਼ ਦੀ ਗੱਲ ਕਰ ਲਈਏ, ਇੱਥੇ ਵਿੱਦਿਅਕ ਖੇਤਰ 'ਚ ਵੀ ਉਪਰਾਲੇ ਕਰਨੇ ਪੈਣਗੇ, ਰੁਜ਼ਗਾਰ ਦੇ ਉਪਰਾਲੇ ਵੀ ਕਰਨੇ ਪੈਣਗੇ। ਹਾਲਾਂਕਿ ਸਰਕਾਰਾਂ ਤਾਂ ਦਾਅਵੇਦਾਰੀਆਂ ਤਾਂ ਬੜੇ ਕਰਦੀਆਂ ਕਿ ਬਾਹਰ ਜਾਣ ਦੀ ਲੋੜ ਨਹੀਂ, ਅਸੀਂ ਇੱਥੇ ਇੱਕ ਮਾਹੌਲ ਬਣਾ ਰਹੇ ਹਾਂ ਰੁਜ਼ਗਾਰ ਦਾ, ਵਿੱਦਿਆ ਦਾ। ਪਰ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਜੋ ਦੂਜੇ ਦੇਸ਼ਾਂ ਵੱਲੋਂ ਇਸ ਤਰ੍ਹਾਂ ਦਾ ਨੈਗੇਟਿਵ ਨਾ ਪੱਖੀ ਅਪਰੋਚ ਅਪਣਾਈ ਗਈ ਹੈ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਕੀ ਉਹਦੇ ਬਦਲ ਦੇ ਵਿੱਚ ਭਾਰਤ ਜਾਂ ਪੰਜਾਬ ਸਰਕਾਰ ਕੋਈ ਲੋਕਾਂ ਨੂੰ, ਵਿਦਿਆਰਥੀਆਂ ਨੂੰ ਪਲੇਟਫਾਰਮ ਜਾਂ ਸਹੂਲਤਾਂ ਮੁਹੱਈਆ ਕਰਵਾਏਗੀ? ਪਰ ਇਹ ਜ਼ਰੂਰ ਹੈ ਕਿ ਪੰਜਾਬੀਆਂ ਲਈ, ਹਿੰਦੁਸਤਾਨੀਆਂ ਲਈ ਇਹ ਜਿਹੜੀ ਪਹੁੰਚ ਹੈ ਕੈਨੇਡਾ ਦਾ, ਜਿਹਦਾ ਆਪਾਂ ਜ਼ਿਕਰ ਕੀਤਾ, ਵੱਡਾ ਝਟਕਾ ਉਹਨਾਂ ਲਈ। ਕਈ ਵਿਦਿਆਰਥੀਆਂ ਦੇ ਸੁਪਨੇ ਚਕਨਾਚੂਰ ਹੋ ਗਏ ਹੋਣਗੇ ਜਿਨ੍ਹਾਂ ਨੇ ਬਾਹਰ ਜਾਣਾ ਸੀ। ਔਰ ਬਿਪਤਾ ਵਾਲੀ ਗੱਲ ਇਹ ਵੀ ਹੈ, ਜਦੋਂ ਵਿਦਿਆਰਥੀ ਅਪਲਾਈ ਕਰਦੇ ਆ ਤਾਂ ਕਈ ਪੜਾਵਾਂ 'ਚ ਲੰਘ ਕੇ ਜਾਣਾ ਪੈਂਦਾ ਉਹਨਾਂ ਨੂੰ। ਕਿਤੇ ਏਜੰਟਾਂ ਨਾਲ ਗੱਲ ਕਰਦੇ ਆ, ਕਿਤੇ ਏਜੰਟਾਂ ਨੂੰ ਪਹਿਲਾਂ ਪੈਸੇ ਦੇ ਬੈਠਦੇ ਆ, ਸਾਰੇ ਨੂੰ ਦਿੰਦੇ, ਅੱਧੇ ਪਿੱਛੇ ਦੇ ਦਿੰਦੇ ਆ। ਕਿਤੇ ਉੱਥੇ ਜਿਹੜੇ ਅਦਾਰਿਆਂ 'ਚ ਐਡਮਿਸ਼ਨ ਲੈਣੀ ਹੁੰਦੀ ਹੈ, ਉੱਥੇ ਫੀਸਾਂ ਦਾ ਮਾਮਲਾ ਹੁੰਦਾ। ਇੱਦਾਂ ਹੀ ਲੱਖਾਂ ਕਰੋੜਾਂ ਰੁਪਏ ਦਾ ਮਾਮਲਾ ਜਿਹੜਾ ਇਸ ਵੇਲੇ ਸੰਕਟ 'ਚ ਨਜ਼ਰ ਆ ਰਿਹਾ। ਵਿਦਿਆਰਥੀ ਪਤਾ ਨਹੀਂ ਬੜੀ ਮੁਸ਼ਕਲ ਦੇ ਨਾਲ ਕਿਵੇਂ ਫੀਸਾਂ ਭਰ ਕੇ ਜਾਂਦੇ ਆ, ਪਰ ਜੋ ਕੈਨੇਡਾ ਦਾ ਰੁੱਖ ਹੈ ਉਹ ਬਹੁਤ ਸਾਰੇ ਵਿਦਿਆਰਥੀਆਂ ਦੇ ਸੁਪਨੇ ਹੁਣ ਚਕਨਾਚੂਰ ਹੁੰਦੇ ਨਜ਼ਰ ਆ ਰਹੇ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਜਿੱਥੇ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਹੈ, ਉੱਥੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਕਿ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ, ਗੋਲੀਆਂ ਚੱਲ ਰਹੀਆਂ ਨੇ, ਵਪਾਰੀ ਡਰੇ ਹੋਏ ਨੇ ਤੇ ਮੁੱਖ ਮੰਤਰੀ ਸੂਬੇ 'ਚ ਹੈ ਨਹੀਂ ਹੈ ਕੋਈ ਪਤਾ ਨਹੀਂ ਜੀ।
ਦੇਖੋ, ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕੁਝ ਦਿਨ ਪਹਿਲਾਂ ਜਗਰਾਉਂ ਨੇੜੇ ਕਬੱਡੀ ਖਿਡਾਰੀ ਦੀ ਹੱਤਿਆ ਹੋਈ, ਇੱਦਾਂ ਹੀ ਕਈ ਜਗ੍ਹਾ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਹੋਈਆਂ। ਉਹ ਸਾਰੇ ਕਾਸੇ ਦੇ ਚੱਲਦਿਆਂ ਜਿਹੜੀ ਵਿਰੋਧੀ ਧਿਰ ਹੈ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਹਮਲਾ ਕਰ ਰਹੀ ਹੈ ਅਮਨ ਕਾਨੂੰਨ ਦੀ ਸਥਿਤੀ ਨੂੰ, ਕਿ ਅਮਨ ਕਾਨੂੰਨ ਦੀ ਸਥਿਤੀ ਹੈ ਹੀ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ ਕਰਨਾ ਸੁਭਾਵਿਕ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਹੈ। ਖਾਸ ਤੌਰ ਤੇ akalidal ਬਹੁਤ ਵੱਡੀ ਪੱਧਰ ਤੇ ਟਕਰਾਅ ਦੀ ਸਥਿਤੀ 'ਚ ਇਸ ਕਰਕੇ ਵੀ ਆਇਆ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਕੋਈ ਮੌਕਾ ਨਹੀਂ ਹੱਥੋਂ ਜਾਣ ਦਿੰਦੇ ਜਦੋਂ akalidal ਨੂੰ ਟਾਰਗੇਟ ਨਾ ਕਰਦੇ ਹੋਣ। ਖਾਸ ਤੌਰ ਤੇ ਬਿਕਰਮ ਮਜੀਠੀਆ ਦੀ ਆਪਾਂ ਗੱਲ ਕਰ ਲਈਏ, ਉਹ ਜੇਲ੍ਹ 'ਚ ਬੈਠੇ ਹੈ, ਆਮਦਨ ਤੋਂ ਵਧੇਰੇ ਸਾਧਨਾਂ ਦੀ ਗੱਲ ਕਰ ਲਈਏ, ਨਸ਼ੇ ਦੇ ਮੁੱਦੇ ਦੀ ਗੱਲ ਕਰ ਲਈਏ, ਬਹੁਤ ਸਾਰੇ ਸਵਾਲ ਹੈ ਜਿਹੜੇ ਮੌਜੂਦਾ ਸਰਕਾਰ ਵੱਲੋਂ ਬਿਕਰਮ ਮਜੀਠੀਆ ਤੇ akalidal ਦੀਆਂ ਸਰਕਾਰਾਂ ਉੱਪਰ ਉਠਾਏ ਜਾ ਰਹੇ। ਫਿਰ ਹੁਣ ਜਵਾਬੀ ਹਮਲਾ, ਜਿੱਦਾਂ ਆਪਾਂ ਗੱਲ ਕੀਤੀ ਹੈ, ਸੁਖਬੀਰ ਬਾਦਲ ਵੀ ਸਰਕਾਰ ਉੱਤੇ ਕਰਦੇ ਨਜ਼ਰ ਆ ਰਹੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕਿ ਇਹੋ ਜਿਹੀ ਸਥਿਤੀ ਦੇ ਅੰਦਰ ਇਹ ਦੇਖਿਆ ਜਾਏਗਾ ਕਿ ਕੀ ਅਮਨ ਕਾਨੂੰਨ ਦੀ ਸਥਿਤੀ ਤਰਨਤਾਰਨ ਦੀ ਜਿਹੜੀ ਆ ਰਹੀ ਚੋਣ ਹੈ ਉਹਦੇ 'ਚ ਵੀ ਆਪਣਾ ਪ੍ਰਭਾਵ ਦਿਖਾਏਗੀ ਜਾਂ ਕਿ ਰਾਜਸੀ ਬਿਆਨਬਾਜ਼ੀਆਂ ਤੱਕ ਇਹ ਗੱਲ ਸੀਮਿਤ ਰਹਿ ਜਾਂਦੀ ਹੈ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ ਮਿੱਤਰਾ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।